ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਵ ਗੰਧਾਰੀ ਰਾਗ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦੇ ਚੌਵੀ ਸ਼ਬਦ ਸੰਪੂਰਨ ਹੋਏ ਹਨ। ਆਓ ਸੱਚੇ ਪਾਤਸ਼ਾਹ ਜੀ ਦਾ ਅਗਲਾ ਸ਼ਬਦ ਪੰਜਵੇਂ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ ਜੀ। ਦੇਵ ਗੰਧਾਰੀ ਮਹੱਲਾ ਪੰਜਵਾਂ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਨ ਹਾਰੇ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਰਹਾਉ ਦੀ ਪੰਕਤੀ ਤੋਂ ਸ਼ਬਦ ਦੀ ਰਮਤਾ ਕਰ ਰਹੇ ਹਨ। ਉੱਥੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਪਾਤਸ਼ਾਹ ਜੀ, ਖੁਦ ਜਗਿਆਸੂ ਮੁਖ ਦੁਆਰਾ। ਸੱਚ ਸੱਚੇ ਪਾਤਸ਼ਾਹ ਜੀ ਬੇਨਤੀ ਦੇ ਸ਼ਬਦ ਉਚਾਰਨ ਕਰਦੇ ਹਨ ਜੀ, ਅਨਾਥ ਅਨਾਥਾਂ ਨੂੰ ਸਹਾਰਾ ਦੇਣ ਵਾਲੇ ਨਾਥ ਪ੍ਰਭੂ ਜੀਓ। ਮਹਾਰਾਜ ਜੀ ਕਹਿੰਦੇ, ਹੇ ਸੱਚੇ ਪਾਤਸ਼ਾਹ ਪ੍ਰਭੂ ਜੀਓ, ਅਨਾਥ ਜੀਓ, ਤੁਸੀਂ ਨਾਥਾਂ ਦੇ ਨਾਥ ਹੋ ਪ੍ਰਭੂ ਜੀਓ। ਪਾਤਸ਼ਾਹ ਜੀ ਕਹਿੰਦੇ ਅਨਾਥ ਨਾਥ ਪ੍ਰਭ ਹਮਾਰੇ। ਮਹਾਰਾਜ ਜੀ ਕਹਿੰਦੇ ਸਾਡੇ ਅਨਾਥ ਹੋ ਕਿਉਂਕਿ ਤੁਸੀਂ ਅਨਾਥਾਂ ਨੂੰ ਸਹਾਰਾ ਦਿੰਦੇ ਹੋ, ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਜਿਨ੍ਹਾਂ ਨੂੰ ਹਰ ਪਾਸਿਓਂ ਜਵਾਬ ਮਿਲ ਜਾਂਦਾ, ਜਿਨ੍ਹਾਂ ਨੂੰ ਦੁਨੀਆ ਛੱਡ ਦਿੰਦੀ ਹੈ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ ਰਹਿੰਦਾ ਦੁਨੀਆ 'ਚ, ਉਹਨਾਂ ਨੂੰ ਵੀ ਤੁਸੀਂ ਸਹਾਰਾ ਦੇ ਕੇ ਗਲ ਨਾਲ ਲਾਉਂਦੇ ਹੋ, ਇਸ ਕਰਕੇ ਤੁਸੀਂ ਨਾਥ ਹੋ।
ਤੇ ਮਹਾਰਾਜ ਜੀ ਕਹਿੰਦੇ ਅਸੀਂ ਤੁਹਾਡੀ ਸ਼ਰਨ ਆਏ ਹਾਂ, ਸ਼ਰਨ ਆਇਓ ਰਾਖਨ ਹਾਰੇ। ਮਹਾਰਾਜ ਜੀ ਕਹਿੰਦੇ ਰਾਖਨ ਹਾਰੇ ਹਰੀ ਜੀਓ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਤੁਹਾਡੀ ਸ਼ਰਨ ਪਹੁੰਚਿਆ ਹਾਂ। ਸਤਿਗੁਰ ਆਇਓ ਸ਼ਰਨ ਤੁਹਾਰੀ। ਮਹਾਰਾਜ ਜੀ ਅਨੇਕਾਂ ਹੀ ਫਰਮਾਨ ਮਿਲ ਜਾਣਗੇ ਬੇਨਤੀ ਦੇ। ਮਹਾਰਾਜ ਜੀ ਕਹਿੰਦੇ ਹੂੰ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ ਮੇਰੇ ਸਭੋ ਦੁੱਖ ਗਵਾਏ ਜੀਓ। ਮਹਾਰਾਜ ਜੀ ਕਹਿੰਦੇ ਅਸੀਂ ਤੁਹਾਡੀ ਸ਼ਰਨ ਤੱਕਦੇ ਹਾਂ। ਰਹਾਉ। ਵਿਸ਼ਰਾਮ ਦੇ ਕੇ ਸ਼ਬਦ ਦੀ ਆਰੰਭਤਾ ਕਰਦੇ ਨੇ, ਸਰਬ ਪਾਖ ਰਾਖ ਮੁਰਾਰੇ। ਤੇ ਮਹਾਰਾਜ ਜੀ ਕਹਿੰਦੇ ਤੁਸੀਂ ਕਿਰਪਾ ਕਰਦੇ ਹੋ, ਸਾਡਾ ਪੱਖ ਰੱਖਦੇ ਹੋ। ਜਿੱਥੇ ਦੁਨੀਆ ਪੱਖ ਛੱਡ ਦਿੰਦੀ ਹੈ ਨਾ, ਉੱਥੇ ਗੁਰਮੁਖਾਂ ਦਾ, ਭਗਤਾਂ ਦੀ ਉਹ ਸਹਾਇਤਾ ਕਰਦਾ ਮਾਲਕ। ਮਹਾਰਾਜ ਜੀ ਕਹਿੰਦੇ ਸਰਬ ਪਾਖ ਰਾਖ ਮੁਰਾਰੇ। ਮਹਾਰਾਜ ਜੀ ਕਹਿੰਦੇ ਤੁਹਾਡੇ ਤੇ ਯਕੀਨ ਹੈ ਮੇਰਾ। ਕਹਿੰਦੇ ਤੁਸੀਂ ਮੁਰਾਰੀ ਜੀਓ, ਇਹ ਵੀ ਪਰਮਾਤਮਾ ਦਾ ਨਾਮ ਹੈ। ਮਹਾਰਾਜ ਜੀ ਕਹਿੰਦੇ ਮੁਰਾਰੀ ਜੀਓ, ਤੁਸੀਂ ਸਾਡਾ ਪੱਖ ਰੱਖਣਾ ਕਰੋ, ਸਰਬ ਪਾਖ ਰਾਖ ਮੁਰਾਰੇ। ਮਹਾਰਾਜ ਜੀ ਕਹਿੰਦੇ ਸਾਰੇ ਸਹਾਰੇ ਛੱਡ ਕੇ, ਸਾਰੇ ਦੁਨੀਆ ਦਾ ਵਿਸ਼ਵਾਸ ਛੱਡ ਕੇ ਮੈਂ ਤੁਹਾਡੇ ਤੇ ਭਰੋਸਾ ਕੀਤਾ। ਰਾਖਣ ਹਾਰਿਓ ਤੁਹਾਡੀ ਸ਼ਰਨ ਆਇਆ ਹਾਂ। ਮਹਾਰਾਜ ਜੀ ਕਹਿੰਦੇ ਸਰਬ ਪਾਖ ਰਾਖ ਮੁਰਾਰੇ। ਮਹਾਰਾਜ ਜੀ ਕਹਿੰਦੇ ਸਾਰੇ ਪਾਸਿਓਂ ਮੈਨੂੰ ਰੱਖਣਾ ਕਰੋ, ਆਗੇ ਪਾਛੇ ਅੰਤੀ ਵਾਰੇ। ਮਹਾਰਾਜ ਜੀ ਕਹਿੰਦੇ ਆਗੇ ਪਾਛੇ ਅੰਤੀ ਵਾਰੇ, ਤਿੰਨ ਵਾਰ, ਤਿੰਨ ਸਮੇਂ ਹੁੰਦੇ ਨਾ ਜ਼ਿੰਦਗੀ ਦੇ ਵਿੱਚ, ਬੀਤ ਚੁੱਕਾ, ਜਿਹੜਾ ਵਰਤ ਰਿਹਾ, ਆਉਣ ਵਾਲਾ ਸਮਾਂ। ਜਦੋਂ ਅਸੀਂ ਕਹਿੰਦੇ ਨੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਕਹਿੰਦੇ ਆ ਨਾ। ਤੇ ਮਹਾਰਾਜ ਜੀ ਕਹਿੰਦੇ ਜਿਹੜਾ ਆਦ ਸੀ, ਜਦੋਂ ਯੁੱਗ ਨਹੀਂ ਪੈਦਾ ਕੀਤੇ ਸੀ, ਉਦੋਂ ਵੀ ਉਹ ਰੱਖਿਆ ਕਰਦਾ ਸੀ। ਤੇ ਮਹਾਰਾਜ ਜੀ ਕਹਿੰਦੇ ਜੁਗਾਦ ਵਿੱਚ ਵੀ ਉਹ ਰਾਖਾ ਬਣਦਾ ਹੈ। ਹੈ ਭੀ ਸੱਚ ਹੁਣ ਵੀ ਸਾਡੇ ਨਾਲ ਹੈ, ਆਉਣ ਵਾਲੇ ਸਮੇਂ ਵਿੱਚ ਵੀ ਨਾਲ ਹੋਏਗਾ, ਉਹ ਅਟੱਲ ਰਹੇਗਾ। ਪਰ ਦੁਨੀਆ ਆਉਂਦੀ ਜਾਂਦੀ ਹੈ, ਕੋਈ ਆ ਗਿਆ, ਕੋਈ ਜੰਮ ਪਿਆ, ਕੋਈ ਮਰ ਪਿਆ। ਜਿਹੜਾ ਉਹਦੇ ਤੇ ਯਕੀਨ ਬਣਾਉਂਦਾ, ਪਾਤਸ਼ਾਹ ਜੀ ਕਹਿੰਦੇ ਉਹਦੀ ਰੱਖਿਆ ਕਰਦਾ ਉਹ। ਤੇ ਮਹਾਰਾਜ ਜੀ ਦੇਖੋ ਦੱਸ ਰਹੇ ਨੇ, ਕਹਿੰਦੇ ਬਚਨ ਕਰਦੇ ਨੇ ਸੱਚੇ ਪਾਤਸ਼ਾਹ ਜੀ, ਆਗੇ ਪਾਛੇ ਅੰਤੀ ਵਾਰੇ। ਮਹਾਰਾਜ ਜੀ ਕਹਿੰਦੇ ਅੱਗੇ ਵੀ ਤੇ ਪਿੱਛੇ ਵੀ, ਬੀਤ ਚੁੱਕੇ ਚ ਆਉਣ ਵਾਲੇ ਚ ਵੀ ਤੇ ਅੰਤ ਵੇਲੇ ਜਦੋਂ ਸਾਰੇ ਬਾਂਹ ਛਡਾ ਜਾਂਦੇ ਹਨ, ਅੰਤ ਵੇਲੇ ਸਾਰੇ ਛੱਡ ਜਾਂਦੇ ਹਨ। ਅੱਜ ਬਚਨ ਵੀ ਆਇਆ ਨਾ, ਮਹਾਰਾਜ ਨੂੰ ਹੁਕਮ ਆਇਆ, ਕੋਈ ਜਾਣੇ ਕਵਨ ਇਹਾਂ ਜਗ ਮੀਤ।
ਇਹ ਉਦਾਹਰਨ ਬਣ ਗਈ। ਸ਼ਬਦ ਮਹਾਰਾਜ ਜੀ ਦੇ ਬਚਨ ਆਏ ਨਾ, ਹੁਕਮ ਆਇਆ ਨਾ ਅੱਜ। ਕਹਿੰਦੇ ਕੋਈ ਜਾਣਦਾ ਇਹ ਜਗਤ ਵਿੱਚ ਕੋਈ ਮਿੱਤਰ ਹੈ ਸਾਡਾ? ਕੋਈ ਜਾਣੇ ਕਵਨ ਇਹਾਂ ਜਗ ਮੀਤ। ਵਿਰਲਾ ਕੋਈ ਜਾਣਦਾ ਕਿ ਅਸਲੀ ਮਿੱਤਰ ਕੌਣ ਹੈ। ਬਚਨ ਕਰਦੇ ਨੇ ਮਹਾਰਾਜ ਜੀ। ਇੱਥੇ ਦੋਸਤੀ ਕਿਹਦੇ ਨਾਲ ਪਾਈਏ? ਮਹਾਰਾਜ ਜੀ ਕਹਿੰਦੇ ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਆਸਾ ਦੀ ਵਾਰ ਚ ਕਹਿੰਦੇ ਨੇ, ਕਹਿੰਦੇ ਮੈਂ ਕਿਹਦੇ ਨਾਲ ਦੋਸਤੀ ਪਾਵਾਂ, ਕਿਹੜਾ ਮੇਰਾ ਸੱਚਾ ਮਿੱਤਰ ਹੈ? ਸਾਰਾ ਜਗਤ ਹੀ ਮਹਾਰਾਜ ਜੀ ਕਹਿੰਦੇ ਚੱਲਣ ਹਾਰ ਹੈ। ਇੱਥੇ ਤਾਂ ਕੋਈ ਵੀ ਰਿਸ਼ਤਾ ਨਾਲ ਨਹੀਂ ਬਣਾ ਲੈਣੀ, ਆਤਮਾ ਦੇ ਨਾਲ ਤੁਰਨ ਵਾਲਾ ਕੋਈ ਨਹੀਂ ਹੈ। ਜਿਵੇਂ ਬਾਲਮੀਕ ਬਟਵਾਰੇ ਨੂੰ ਪੁੱਛਿਆ ਸੀ ਨਾ ਸੰਤਾਂ ਦੀ ਟੋਲੀ ਨੇ, ਬੜੇ ਲੋਕਾਂ ਨੂੰ ਵੱਢਦਾ ਸੀ, ਬਾਅਦ ਚ ਭਾਵੇਂ ਭਗਤ ਬਣੇ ਬਾਲਮੀਕ ਜੀ। ਪਹਿਲੋਂ ਉਹੀ ਦੇਖੋ ਵੱਡਾ ਚੋਰ ਸੀ ਬਾਲਮੀਕ ਬਟਵਾਰਾ ਵੱਜਿਆ, ਜਿਹਦਾ ਇਤਿਹਾਸ ਵਿੱਚ ਨਾਂ ਹੁੰਦਾ। ਉਹ ਬਹੁਤ ਚੋਰੀਆਂ ਕਰਦਾ ਸੀ, ਜੰਗਲ ਦੇ ਵਿੱਚ ਖੂਹ ਪੱਟਿਆ ਹੋਇਆ ਸੀ ਤੇ ਜਿੰਨੇ ਵੀ ਜਾਣਾ, ਜਿਵੇਂ ਸੱਜਣ ਠੱਗ ਸੀ ਇਸੇ ਤਰ੍ਹਾਂ ਹੀ, ਤੇ ਲੋਕਾਂ ਨੂੰ ਵੱਢ ਕੇ ਸੁੱਟ ਦੇਣਾ ਜਾਂ ਫਾਹ ਦੇ ਦੇਣਾ, ਜੰਗਲ 'ਚ ਹੀ ਮਾਰ ਕੇ ਧਨ ਖੋਹ ਲੈਣਾ। ਤੇ ਅੱਜ ਕੁਦਰਤੀ ਮਹਾਰਾਜ ਨੇ ਭਲਾ ਕਰਨਾ ਸੀ, ਸੰਤਾਂ ਮਹਾਂਪੁਰਸ਼ਾਂ ਦੀ ਟੋਲੀ ਲੰਘਦੀ ਜਾ ਰਹੀ ਹੈ ਤੇ ਮਹਾਰਾਜ ਦੇਖਿਆ ਇਹਨੇ ਬਾਲਮੀਕ ਨੇ, ਚੋਰ ਨੇ, ਤੇ ਕਹਿੰਦੇ ਇਹ ਵੀ ਜਿਹੜੇ ਸਾਧੂ ਹਨ ਇਹਨਾਂ ਕੋਲ ਵੀ ਮਾਇਆ ਲੱਗਦੀ ਹੈ, ਚਿਹਰਿਆਂ ਤੋਂ ਜਾਪਦਾ ਕਿ ਬਹੁਤ ਮਾਇਆ ਹੋਏਗੀ ਇਹਨਾਂ ਕੋਲ। ਤੇ ਦੇਖੋ ਸਾਧੂਆਂ ਨੂੰ ਵੀ ਸੰਤਾਂ ਨੂੰ ਬੰਨ ਲਿਆ ਉਹਨੇ, ਬਿਰਛਾਂ ਦੇ ਨਾਲ ਰੱਸੀਆਂ ਰੱਖੀਆਂ ਹੋਈਆਂ ਸੀ, ਸੰਗਲ ਰੱਸੇ, ਜਿਹੜਾ ਵੀ ਕੋਈ ਟੱਕਰਦਾ ਸੀ ਉਹਨੂੰ ਜੂੜ ਦਿੰਦਾ ਸੀ ਬਿਰਛਾਂ ਦੇ ਨਾਲ ਤੇ ਧਨ ਖੋਹ ਕੇ ਵੱਢ ਦਿੰਦਾ ਸੀ। ਤੇ ਅੱਜ ਸਾਧੂਆਂ ਨੂੰ ਵੀ ਬੰਨ ਲਿਆ, ਸਾਧੂਆਂ ਦੀ ਟੋਲੀ ਨੂੰ। ਮਹਾਂ ਜਿਹੜੇ ਮਹਾਂਪੁਰਸ਼ ਹੁੰਦੇ ਨੇ, ਭਲੇ ਪੁਰਸ਼, ਉਹ ਭਲਾ ਕਰਦੇ ਨੇ, ਕਹਿੰਦੇ ਕੋਈ ਨਹੀਂ ਬੰਨ ਲੈਣ ਦੇ। ਬੜਾ ਕਿਹਾ ਭਾਈ ਛੱਡ ਦੇ, ਸਾਡੇ ਕੋਲ ਕੁਝ ਨਹੀਂ ਹੈ, ਅਸੀਂ ਤਾਂ ਸਤਪੁਰਸ਼ਾਂ ਸਾਧੂ ਹਾਂ, ਸਾਡੇ ਕੋਲ ਕੀ ਮਿਲਣਾ। ਤੇ ਮੁੜਿਆ ਨਹੀਂ ਬਾਲਮੀਕ, ਮੰਨ ਲਿਆ। ਤੇ ਮਹਾਂਪੁਰਸ਼ ਕਹਿੰਦੇ ਫਿਰ ਐਂ ਕਰ, ਲੈ ਸਭ ਕੁਝ ਲਵੀਂ, ਭਾਵੇਂ ਮਾਰ ਵੀ ਦਵੀਂ, ਪਰ ਇੱਕ ਸਾਡੇ ਬਚਨ ਮੰਨਣੇ ਪੈਣੇ ਆ। ਤੇ ਕਹਿੰਦਾ ਬਾਲਮੀਕ ਕਹਿੰਦਾ ਦੱਸੋ ਮਹਾਂਪੁਰਸ਼ੋ ਕੀ ਬਚਨ ਹੈ? ਕਹਿੰਦੇ ਇੱਕ ਵਾਰੀ ਜਾ ਆਪਣੇ ਘਰ ਜਾ ਕੇ ਪੁੱਛ ਕੇ ਆ, ਅੰਤ ਵੇਲੇ ਤੇਰੀ ਕੋਈ ਸਹਾਇਤਾ ਵਾਲਾ ਹੈ, ਤੇਰੀ ਘਰ ਵਾਲੀ ਜਿਹੜੀ ਹੈ ਜਿਹਦੇ ਨਾਲ ਤੂੰ ਸ਼ਾਦੀ ਕੀਤੀ ਹੈ, ਤੇਰੇ ਕੋਲ ਬੱਚੇ ਹਨ? ਕਹਿੰਦਾ ਹਾਂ ਪੁੱਤਰ ਹਨ ਮੇਰੇ। ਕਹਿੰਦੇ ਉਹਨਾਂ ਵਾਸਤੇ ਮੈਂ ਇੰਨਾ ਪਾਪ ਕਰਦਾ, ਧਨ ਇਕੱਠਾ ਕਰਦਾ ਕਿ ਉਹ ਸੁਖੀ ਰਹਿਣ, ਮੈਨੂੰ ਸੁੱਖ ਮਿਲੇ, ਘਰ ਵਾਲੀ ਨੂੰ ਬੱਚਿਆਂ ਨੂੰ ਸੁੱਖ ਮਿਲੇ। ਤੇ ਮਹਾਂਪੁਰਸ਼ ਕਹਿੰਦੇ ਫਿਰ ਐਂ ਕਰ, ਤੇਰੇ ਨਾਲ ਸੰਗੀ ਸਾਥੀ ਵੀ ਬਣਨਗੇ? ਉਹ ਕਹਿੰਦਾ ਜ਼ਰੂਰ ਬਣਨਗੇ। ਮੈਂ ਪਾਪ ਉਹਨਾਂ ਵਾਸਤੇ ਕਰਦਾ, ਜਦੋਂ ਮੈਨੂੰ ਦੁੱਖ ਮਿਲਿਆ ਫਿਰ ਉਹਨਾਂ ਨੂੰ ਵੀ ਨਾਲ ਭਾਗ ਭਾਗ ਵੰਡਾਉਣਾ ਪੈਣਾ। ਤੇ ਕਹਿੰਦੇ ਫਿਰ ਐਂ ਕਰ, ਜਾ ਕੇ ਪੁੱਛ ਕੇ ਤਾਂ ਕਿ ਅੰਤ ਵੇਲੇ ਜਦੋਂ ਸਹਾਇਤਾ ਦੀ ਲੋੜ ਪੈਣੀ ਹੈ, ਤੈਨੂੰ ਸਜ਼ਾ ਮਿਲਣੀ ਤੇਰੀ ਆਤਮਾ ਨੂੰ, ਇਹਦਾ ਲੇਖਾ ਦੇਣਾ ਪੈਣਾ ਜਿਹੜਾ ਪਾਪ ਕਮਾ ਰਿਹਾ, ਤੇ ਉਹਦਾ ਭਾਰ ਵੰਡਾਣਗੇ ਨਾਲ। ਕਹਿੰਦਾ ਮੈਂ ਪੁੱਛ ਕੇ ਉਹਨਾਂ ਭੱਜ ਕੇ। ਕਹਿੰਦਾ ਪਰ ਤੁਸੀਂ ਬਹਾਨਾ ਮਾਰਦੇ ਹੋ, ਤੁਸੀਂ ਭੱਜ ਜਾਣਾ।
ਮੇਰੇ ਨਾਲ ਕਪਟ ਕਰ ਲਿਓ, ਛਲ ਕਰ ਰਹੇ ਹੋ, ਮੈਂ ਘਰ ਜਾਵਾਂਗਾ ਤੁਸੀਂ ਦੌੜ ਜਾਓਗੇ। ਤੇ ਕਹਿੰਦੇ ਐ ਨਹੀਂ, ਤੁਸੀਂ ਐ ਕਰੋ ਵਾਲਮੀਕ ਜੀ, ਐ ਕਰੋ, ਤੁਸੀਂ ਸਾਨੂੰ ਇਹ ਬ੍ਰਿਛਾਂ ਦੇ ਨਾਲ ਹੀ ਬੰਨ੍ਹ ਜਾਓ, ਜੂੜ ਜਾਓ ਰੱਸਿਆਂ ਦੇ ਨਾਲ, ਅਸੀਂ ਨਹੀਂ ਭੱਜਾਂਗੇ, ਇੱਥੇ ਹੀ ਰਵਾਂਗੇ, ਜਦੋਂ ਆਓਗੇ ਫਿਰ ਜਾਵਾਂਗੇ। ਕਹਿੰਦਾ ਠੀਕ ਹੈ ਜੀ। ਉਸੇ ਤਰ੍ਹਾਂ ਹੀ ਕੀਤਾ, ਸੰਗਲਾਂ ਦੇ ਨਾਲ, ਰੱਸਿਆਂ ਦੇ ਨਾਲ ਪੈਰ ਹੱਥ ਜੂੜ ਕੇ ਦਰਖਤਾਂ ਦੇ ਨਾਲ ਬੰਨ੍ਹ ਤੇ ਸਾਧੂ ਤੇ ਘਰ ਭੱਜਾ ਗਿਆ। ਕਹਿੰਦਾ ਮੈਂ ਪੁੱਛਦਾ ਜਾ ਕੇ ਘਰ ਵਾਲੀ ਨੂੰ। ਘਰ ਵਾਲੀ ਨੂੰ ਪੁੱਛਿਆ ਜਾ ਕੇ, ਦੋ ਬੱਚੇ ਸੀ, ਬੇਟੇ ਸੀ। ਕਹਿੰਦਾ ਭਲੀਏ ਲੋਕੇ, ਮੈਂ ਇੰਨੇ ਚਿਰ ਦਾ ਧਨ ਲੈ ਕੇ ਆਉਣਾ ਵਾਂ, ਬਹੁਤ ਜ਼ਿਆਦੀ ਮਾਇਆ ਮੈਂ ਇਕੱਠੀ ਕੀਤੀ ਹੈ, ਤੁਹਾਡੇ ਸੁੱਖ ਵਾਸਤੇ ਕੀਤੀ ਹੈ। ਕਹਿੰਦੀ ਹਾਂਜੀ। ਕਹਿੰਦੇ ਜਦੋਂ ਅੰਤ ਦਾ ਸਮਾਂ ਆਇਆ, ਜਦੋਂ ਸਰੀਰ ਛੱਡਿਆ ਮੈਂ, ਤੇ ਉਹ ਪਾਪਾਂ ਦਾ ਭਾਰ ਵਡਾ ਤੁਹਾਨੂੰ ਵੀ ਵੰਡਾਉਣਾ ਪੈਣਾ ਨਾਲ। ਘਰ ਵਾਲੀ ਹੱਸ ਪਈ, ਕਹਿੰਦੇ ਪਤੀ ਪਰਮੇਸ਼ਰ ਹੋ ਤੁਸੀਂ ਸਾਡੇ, ਸਾਡੇ ਨਾਲ ਤੁਸੀਂ ਵਿਆਹ ਕਰਾਇਆ, ਉਸ ਵੇਲੇ ਤੁਸੀਂ ਬਚਨ ਕੀਤੇ ਲਾਵਾਂ ਦੇ ਵੇਲੇ, ਫੇਰਿਆਂ ਦੇ ਵੇਲੇ ਕਿ ਮੈਂ ਸਾਰੀ ਜ਼ਿੰਦਗੀ ਸਾਥ ਦੇਵਾਂਗਾ। ਅਸੀਂ ਥੋੜਾ ਕਹਿੰਦੇ ਹਾਂ ਕਿ ਤੁਸੀਂ ਪਾਪ ਕਰੋ, ਲੋਕਾਂ ਨੂੰ ਮਾਰੋ ਜਾ ਕੇ। ਮਹਾਰਾਜ ਨੇ ਤਾਂ ਕਿਹਾ ਕਿ ਦਸਾਂ ਨੌਂ ਦੀ ਕਿਰਤ ਕਰੋ, ਤੁਸੀਂ ਕਿਉਂ ਪਾਪ ਕਰਦੇ ਹੋ, ਕਿਉਂ ਲੋਕਾਂ ਨੂੰ ਮਾਰਦੇ ਹੋ? ਅਸੀਂ ਤਾਂ ਇੱਕ ਦਿਨ ਵੀ ਨਹੀਂ ਕਿਹਾ, ਤੁਸੀਂ ਕਿਹੜਾ ਦੱਸਦੇ ਹੋ ਕਿ ਮੈਂ ਪਾਪ ਕਰਦਾ ਜਾ ਕੇ। ਤੇ ਇਸ ਪਾਪਾਂ ਦੇ ਵਿੱਚ ਉਸੇ ਸਾਡਾ ਸੰਗੀ ਸਾਥੀ ਤੁਹਾਡੇ ਨਹੀਂ ਬਣ ਸਕਦੇ। ਸਰੀਰਕ ਤੌਰ ਤੇ ਆਪਣਾ ਸਾਥ ਹੈ, ਆਤਮਾ ਦਾ ਇਹ ਸਰੀਰ ਨਾਲ ਕੋਈ ਲੈਣ ਦੇਣ ਨਹੀਂ। ਤੇ ਪੁੱਤਰਾਂ ਨੂੰ ਪੁੱਛਦਾ, ਪੁੱਤਰ ਵੀ ਕਹਿੰਦੇ ਪਿਤਾ ਜੀ ਤੁਸੀਂ ਜਨਮ ਦਿੱਤਾ ਹੈ, ਤੁਹਾਡਾ ਧਰਮ ਹੈ, ਫਰਜ਼ ਹੈ ਕਿ ਸਾਡੀ ਪਰਵਰਿਸ਼ ਕਰਨਾ, ਮਾਂ ਪਿਓ ਦਾ ਫਰਜ਼ ਹੁੰਦਾ ਹੈ, ਪਰ ਅਸੀਂ ਤੁਹਾਡਾ ਪਾਪਾਂ ਵਿੱਚ ਸੰਗੀ ਭਾਗੀ ਨਹੀਂ ਬਣ ਸਕਦੇ, ਕਿਉਂਕਿ ਇਹ ਤੁਹਾਨੂੰ ਹੀ ਲੇਖਾ ਦੇਣਾ ਪੈਣਾ ਹੈ। ਤੇ ਜਵਾਬ ਮਿਲ ਗਿਆ, ਮਤ ਭ੍ਰਿਸ਼ਟ ਸੀ। ਤੇ ਸਾਧ ਸੰਗਤ ਜੀ, ਉਹ ਭੱਜਾ ਹੀ ਜਾਂਦਾ ਹੁਣ। ਜਾ ਕੇ ਸਾਧੂਆਂ ਨੂੰ ਖੋਲਤਾ ਫਟਾਫਟ। ਭਲੇ ਪੁਰਸ਼ਾਂ ਦੀ ਟੋਲੀ ਸੀ ਸਾਧੂਆਂ ਦੀ, ਕਹਿੰਦੇ ਜਾਣ ਸਾਰ ਹੀ ਵਾਲਮੀਕ ਪੈਰਾਂ ਤੇ ਡਿੱਗਿਆ, ਮਾਫੀ ਮੰਗੀ। ਦਾ ਮਹਾਂਪੁਰਸ਼ੋ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹ ਪਾਪ ਦਾ ਮੈਨੂੰ ਭਾ ਸਾਰੀ ਸਜ਼ਾ ਮੈਨੂੰ ਹੀ ਭੁਗਤਣੀ ਪੈਣੀ ਹੈ, ਮੈਂ ਤਾਂ ਐਵੇਂ ਇਹਨਾਂ ਪਰਿਵਾਰ ਪਿੱਛੇ ਜ਼ਿੰਦਗੀ ਗਾਲਤੀ, ਕਿੰਨਾ ਸਮਾਂ ਉਮਰ ਮੇਰੀ ਐਵੇਂ ਪਾਪ ਕਰਦੇ ਮੇਰੀ ਨਿਕਲ ਗਈ। ਤੇ ਕਹਿੰਦੇ ਤਾਂ ਸੰਸਾਰ ਜਿਹੜਾ ਸੁਪਨਾ ਹੈ, ਉੱਥੇ ਸਾਧੂ ਕਹਿੰਦੇ ਸੰਸਾਰ ਤਾਂ ਕਰਮ ਰਿਸ਼ਤਿਆਂ ਨੇ ਇਹਨਾਂ ਨੂੰ ਪਾਲਣਾ ਪੈਣਾ, ਪਰ ਜਦੋਂ ਜਾਣਾ ਉਸ ਵੇਲੇ ਕੋਈ ਭਾਗੀਦਾਰ ਨਹੀਂ ਬਣਦਾ। ਅੱਜ ਵੀ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਨੇ ਬਚਨ ਕੀਤੇ ਨੇ, ਕੋਈ ਜਾਣੇ ਕਵਨ ਈਆਂ ਸੰਗ ਮੀਤ। ਉੱਥੇ ਮਹਾਰਾਜ ਨੇ ਗਿਣਾਇਆ ਨਾ, ਕਹਿੰਦੇ ਇੱਥੋਂ ਰਥ ਘੋੜੇ ਹਾਥੀ ਵੀ ਨਾਲ ਨਹੀਂ ਜਾਂਦੇ। ਰਾਜਿਆਂ ਕੋਲ ਰਥ ਹੁੰਦੇ ਹਨ, ਹਾਥੀ ਹੁੰਦੇ ਹਨ, ਘੋੜੇ ਹੁੰਦੇ ਹਨ, ਸਤਿਗੁਰੂ ਜੀ ਉੱਥੇ ਬਚਨ ਕਰਦੇ ਨੇ, ਕਹਿੰਦੇ ਉਹ ਸਾਰਾ ਕੁਝ ਹੀ ਸੰਸਾਰ ਵਿੱਚ ਰਹਿ ਜਾਂਦਾ, ਅਖੀਰ ਨੂੰ ਆਤਮਾ ਨੂੰ ਸਜ਼ਾ ਭੁਗਤਣੀ ਪੈਂਦੀ ਹੈ। ਕਰਮ ਰਿਸ਼ਤੇ ਬਣਦੇ ਹਨ ਮਾਂ ਪਿਓ ਦਾ, ਘਰ ਵਾਲੀ ਦਾ, ਬੱਚਿਆਂ ਦਾ। ਇਹ ਕਰਮਾਂ ਦਾ ਭੁਗਤਾਨ ਹੈ ਸੰਸਾਰ ਵਿੱਚ। ਤੇ ਜਦੋਂ ਕਰਮਾਂ ਦਾ ਭੁਗਤਾਨ ਖਤਮ ਹੋਇਆ, ਸਾਹ ਖਤਮ ਹੋ ਜਾਣੇ ਹਨ, ਫਿਰ ਜਾ ਕੇ ਅਗਲੀ ਜੂਨ ਵਿੱਚ ਸਜ਼ਾ ਪਾਣੀ ਪੈਣੀ ਹੈ। ਸਤਿਗੁਰੂ ਜੀ ਕਹਿੰਦੇ ਭਾਈ ਉੱਥੇ ਅੰਤ ਵੇਲੇ ਤਾਂ ਕੋਈ ਸਹਾਇਤਾ ਨਹੀਂ ਕਰਦਾ। ਤੇ ਬਾਲਮੀਕ ਪੈਰਾਂ ਤੇ ਡਿੱਗ ਗਿਆ, ਕਹਿੰਦਾ ਮਹਾਂਪੁਰਸ਼ ਹੁਣ ਪਾਪ ਬਹੁਤ ਕੀਤੇ ਹੋਏ ਹਨ, ਇਹਦਾ ਇਲਾਜ ਵੀ ਤੁਹਾਡੇ ਕੋਲ ਹੋਏਗਾ, ਕਿਉਂਕਿ ਵੈਦ ਕੋਲ ਹੀ ਇਲਾਜ ਹੁੰਦਾ ਬਿਮਾਰੀ ਦਾ। ਇਸੇ ਤਰ੍ਹਾਂ ਸਤਿਗੁਰਾਂ ਕੋਲ ਇਲਾਜ ਹੈ ਅੰਦਰਲੀਆਂ ਬਿਮਾਰੀਆਂ ਦਾ, ਸਾਡੀਆਂ ਦਾ, ਜਿਹੜੀਆਂ ਕੋਈ ਠੀਕ ਨਹੀਂ ਕਰ ਸਕਦਾ। ਤੇ ਇਸ ਮਹਾਂਪੁਰਸ਼ ਕਹਿੰਦੇ ਭਾਈ ਤੂੰ ਪਾਪ ਹੀ ਇੰਨੇ ਜ਼ਿਆਦਾ ਕੀਤੇ ਨੇ, ਤੇਰੀ ਆਤਮਾ ਇੰਨੀ ਗੰਦੀ ਹੋ ਚੁੱਕੀ ਹੈ, ਮੈਲੀ। ਜਿਵੇਂ ਗੰਕਾ ਪਾਪਣ ਨੂੰ ਕਿਹਾ ਸੀ ਨਾ ਮਹਾਂਪੁਰਸ਼ਾਂ ਨੇ, ਤੋਤਾ ਲੈ ਲੈ, ਰਾਮ ਰਾਮ ਜਪਾਇਆ ਕਰ, ਤੂੰ ਪਾਪ ਬਹੁਤ। ਗੰਧਕਾ ਪਾਪਣ ਨੂੰ ਤੂੰ ਤਾਰਿਆ ਸੀ, ਬਾਣੀ ਵਿੱਚ ਨਾਮ ਹੁੰਦਾ ਹੁੰਦਾ ਤੇ ਤੋਤੇ ਰਾਹੀਂ ਨਾਮ ਜਪਾਂਦੀ ਸੀ, ਉਹਨੂੰ ਰਾਮ ਰਾਮ ਜਪਾਇਆ ਕਰ, ਸਿੱਧਾ ਨਹੀਂ ਜਪ ਸਕਦੀ, ਜਪੇਂਗੀ ਤੇਰਾ ਮਨ ਉਖੜੇਗਾ। ਤੇ ਰੋਜ਼ ਤੋਤੇ ਨੂੰ ਨਾਮ ਜਪਾਇਆ ਕਰ, ਜਾਂਦੇ ਜਾਂਦੇ ਤੋਤਾ ਦੇ ਗਏ ਸੀ, ਪੰਛੀ ਨੂੰ ਨਾਮ ਜਪਾਇਆ ਕਰ। ਇਹਨੂੰ ਜਪਾਂਦੇ ਜਪਾਂਦੇ ਤੇਰੀ ਵੀ ਆਤਮਾ ਸਾਫ਼ ਹੋ ਜਾਵੇਗੀ, ਧੁੱਪ ਜਾਵੇਗੀ। ਇਸੇ ਤਰ੍ਹਾਂ ਮਰਾਂ ਮਰਾਂ ਦਾ ਉਪਦੇਸ਼ ਦਿੱਤਾ। ਮਹਾਂਪੁਰਸ਼ ਕਹਿੰਦੇ ਨੇ ਬਾਲਮੀਕ ਚੋਰ ਨੂੰ, ਕਹਿੰਦੇ ਐ ਕਰਿਆ ਕਰ, ਹੁਣ ਘਰੋਂ ਆਣਿਆ ਕਰ, ਇਸ਼ਨਾਨ ਕਰਕੇ ਅੰਮ੍ਰਿਤ ਵੇਲੇ ਇਸੇ ਜੰਗਲ ਵਿੱਚ ਬੈਠਿਆ ਕਰ, ਸ਼ਾਂਤ ਜਗ੍ਹਾ ਤੇ ਬੈਠ ਕੇ ਮਰਾ ਮਰਾ ਪੜਿਆ ਕਰ, ਮਰਾ ਮਰਾ ਤੋਂ ਰਾਮ ਰਾਮ ਬਣ ਜਾਵੇਗਾ। ਸਾਹ ਦੀ ਧੁਨੀ ਦੇ ਨਾਲ, ਸਵਾਸ ਚੱਲਦਿਆਂ ਦੇ ਨਾਲ ਸਾਸ ਗਰਾਸ ਜਪਿਆ ਕਰ, ਮਰਾ ਮਰਾ ਕਰਿਆ ਕਰ। ਇੱਕ ਦਿਨ ਮਰਾ ਮਰਾ ਜਦੋਂ ਇੱਕ ਸਾਹ ਦੇ ਨਾਲ ਕਹੇਗਾ ਰਾਮ ਰਾਮ ਸ਼ੁਰੂ ਹੋ ਜਾਵੇਗਾ। ਜਿੱਦਣ ਰਾਮ ਰਾਮ ਸ਼ੁਰੂ ਹੋ ਗਿਆ, ਤੇਰੇ ਪਾਪ ਖਤਮ ਹੋ ਜਾਣਗੇ, ਤੂੰ ਸਾਧੂ ਬਣ ਜਾਵੇਗਾ, ਤੇਰੀ ਮਨ ਆਤਮਾ ਸਾਧੀ ਜਾਵੇਗੀ। ਜਦੋਂ ਸਾਧੀ ਜਾਵੇ ਉਦੋਂ ਮਨੁੱਖ ਸਾਧ ਬਣਦਾ। ਕੱਪੜੇ ਪਾਉਣ ਨਾਲ ਕੋਈ ਸਾਧ ਨਹੀਂ ਬਣਦਾ। ਬਨੌਟੀ ਸਾਧ ਤੁਰੇ ਫਿਰਦੇ ਹਨ, ਕੋਈ ਸੁਆਹ ਮਲੀ ਫਿਰਦਾ, ਕੋਈ ਸਰੀਰ ਤੋਂ ਨੰਗਿਆ ਤੁਰਿਆ ਫਿਰਦਾ, ਕੋਈ ਭਗਵੇਂ ਕੱਪੜੇ ਪਾਏ ਫਿਰਦਾ। ਪਰ ਆਪਾਂ ਨੂੰ ਮਨ ਥੋੜਾ ਪੜ ਸਕਦੇ ਹਾਂ ਕਿ ਮਨ ਕੀ ਸਾਧਿਆ ਹੋਇਆ। ਸਾਧੂ ਤਾਂ ਬਾਣੀ ਕਹਿੰਦੀ ਜਿਹਨੇ ਮਨ ਨੂੰ ਸਾਧਿਆ ਉਹ ਸਾਧੂ ਹੈ, ਜਿਹਨੇ ਸੱਤ ਪਰਮੇਸ਼ਰ ਦੇ ਦਰਸ਼ਨ ਕਰ ਲਏ ਉਹ ਸੰਤ ਹੈ। ਸੱਤ ਪਰਮੇਸ਼ਰ ਨੂੰ ਹੀ ਸੰਤ ਕਿਹਾ, ਪਰਮਾਤਮਾ ਨੂੰ, ਰੱਬ ਨੂੰ। ਇਹ ਆਪਾਂ ਸਰੀਰਾਂ ਨੂੰ ਕਹਿੰਦੇ ਆ, ਆਪਾਂ ਸਰੀਰਾਂ ਤੇ ਬਹੁਤਾ ਵਿਸ਼ਵਾਸ ਕਰਦੇ ਆ, ਸ਼ਬਦ ਗੁਰੂ ਤੇ ਸਾਡਾ ਬਹੁਤਾ ਵਿਸ਼ਵਾਸ ਨਹੀਂ। ਇੱਧਰ ਪਿੱਛਾ ਆਪਸੀ ਦੇ ਸਕਦੇ ਆ ਮਹਾਰਾਜ। ਜਦੋਂ ਕੋਈ ਸਰੀਰਕ ਸਾਧੂ ਹੁੰਦਾ ਹੈ ਨਾ, ਤੇ ਸੱਚੇ ਪਾਤਸ਼ਾਹ ਨੂੰ ਅਸੀਂ ਪਿੱਛਾ ਕਰਕੇ ਫਿਰ ਉਹਨੂੰ ਮੱਥਾ ਟੇਕਦੇ ਆ। ਸੱਚੇ ਪਾਤਸ਼ਾਹ ਦੁਨੀਆ ਦੇ ਰਾਜੇ, ਜਿਨ੍ਹਾਂ ਨੂੰ ਪਿੱਛਾ ਦੇ ਕੇ ਅਸੀਂ ਸਰੀਰਾਂ ਨੂੰ ਮੱਥੇ ਟੇਕਣ ਲੱਗ ਜਾਂਦੇ ਆ। ਸਰੀਰ ਜਿਹੜਾ ਉਹ ਸ਼ਬਦ ਦੇ ਰਾਹੀਂ ਚੱਲਦਾ, ਭਾਵ ਕਿ ਉਹ ਭਾਵੇਂ ਜੇ ਸਰੀਰ ਜਿਹੜਾ ਉਹ ਸ਼ਬਦ ਦਿੰਦਾ, ਪਰ ਸ਼ਬਦ ਨੂੰ ਛੱਡ ਕੇ ਅਸੀਂ ਸਰੀਰ ਨੂੰ ਪਹਿਲ ਦਿੰਦੇ ਆ।
ਤੇ ਬਾਣੀ ਕਹਿੰਦੀ ਹੈ ਅੰਤ ਵੇਲੇ ਕੋਈ ਸਹਾਇਤਾ ਨਹੀਂ ਕਰਦਾ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਉੱਥੇ ਮਰਾ ਮਰਾ ਦਾ ਉਪਦੇਸ਼ ਤੋਂ ਰਾਮ ਬਣ ਗਿਆ। ਕਿੱਥੇ ਦੇਖੋ ਚੋਰ ਸੀ ਬਾਲਮੀਕ, ਕਿੱਥੇ ਬਾਲਮੀਕ ਸਾਧ ਬਣ ਗਿਆ, ਜਿਹਦੇ ਦੇਖੋ ਮੰਦਰ ਵੀ ਬਣੇ ਹੋਏ ਹਨ, ਲੋਕ ਉਹਨੂੰ ਗੁਰੂ ਮੰਨਦੇ ਹਨ। ਇਹ ਸੰਤਾਂ ਮਹਾਂਪੁਰਸ਼ਾਂ ਨੇ ਉਹਦੀ ਲਿਵ ਸੁਰਤੀ ਬਦਲਤੀ, ਇੱਕ ਸਰੀਰ ਇੱਕੋ ਹੀ ਸੀ, ਸਾਧ ਤੋਂ ਚੋਰ ਤੋਂ ਸਾਧ ਬਣ ਗਿਆ। ਇਸੇ ਤਰ੍ਹਾਂ ਅਨੇਕਾਂ ਗਿਣਤੀ ਦੇ ਵਿੱਚ ਇਤਿਹਾਸ ਵਿੱਚ ਨਾਮ ਹੁੰਦੇ ਹਨ ਜਿਹੜੇ ਗੁਰੂ ਦੀ ਸੰਗਤ ਕਰਦੇ ਹਨ, ਸ਼ਬਦ ਰਾਹੀਂ ਉਹ ਸਾਧੇ ਜਾਂਦੇ ਹਨ, ਉਹਨਾਂ ਦਾ ਮਨ ਚੇਂਜ ਹੋ ਜਾਂਦਾ। ਪਾਤਸ਼ਾਹ ਜੀ ਕਹਿੰਦੇ ਅੰਤ ਵੇਲੇ ਭਾਈ ਜਿਹੜਾ ਸਹਾਇਤਾ ਕਰਦਾ, ਆਗੇ ਪਾਛੇ ਅੰਤੀ ਵਾਰੇ, ਅੰਤ ਦੇ ਵੇਲੇ ਜਬ ਚਿਤਵੋ ਤਬ ਤੁਹਾਰੇ। ਮਹਾਰਾਜ ਜੀ ਦੂਜਾ ਪਦ ਆਰੰਭ ਕਰਦੇ ਨੇ, ਕਹਿੰਦੇ ਜਦੋਂ ਵੀ ਜਪਦਾ ਹਾਂ, ਚਿਤਵਦਾ ਹਾਂ, ਤੈਨੂੰ ਹੀ ਜਪਦਾ ਹਾਂ। ਜਬ ਚਿਤਵੋ ਤਬ ਤੁਹਾਰੇ, ਤੁਹਾਡੇ ਹੀ ਦਰਸ਼ਨ ਹੁੰਦੇ ਹਨ, ਤੁਹਾਡੇ ਹੀ ਗੀਤ ਗਾਨਾ। ਉਨ ਸਮਾ ਸਮਾਰ ਮੇਰਾ ਮਨ ਸੁਧਾਰੇ। ਮਹਾਰਾਜ ਜੀ ਕਹਿੰਦੇ ਉਨ ਸਮਾਰ ਮੇਰਾ ਮਨ ਸੁਧਾਰੇ। ਮਹਾਰਾਜ ਜੀ ਕਹਿੰਦੇ ਉਹਨੂੰ ਉਹਦਾ ਸਿਮਰਨ ਕਰਦਾ ਵਾਂ ਹਰੀ ਦਾ, ਮੇਰਾ ਮਨ ਸਾਧਿਆ ਜਾਂਦਾ ਹੈ, ਮਨ ਜਿਹੜਾ ਸੁੱਧ ਹੁੰਦਾ ਹੈ, ਮਨ ਉਹਦੇ ਚਰਨਾਂ ਵਿੱਚ ਟਿਕਦਾ ਹੈ। ਸੁਣ ਗਾਵੋ ਗੁਰ ਬਚਨਾਰੇ। ਮਹਾਰਾਜ ਜੀ ਕਹਿੰਦੇ ਉਹਨੂੰ ਸੁਣ ਕੇ ਉਹਨੂੰ ਗਾਣਾ ਚਾਹੀਦਾ। ਮੈਂ ਤਾਂ ਪਾਤਸ਼ਾਹ ਜੀ ਕਹਿੰਦੇ ਉਹਨੂੰ ਸੁਣ ਕੇ, ਸੱਚੇ ਗੁਰਾਂ ਨੂੰ ਸੁਣ ਕੇ ਤੇ ਸੱਚੇ ਗੁਰਾਂ ਨੂੰ ਗਾਉਂਦਾ ਹਾਂ, ਉਹਦੀ ਬਾਣੀ ਗਾਨਾ, ਉਹਦੇ ਸ਼ਬਦ ਗਾਉਂਦਾ। ਗੁਰ ਬਚਨਾਰੇ, ਉਹਦੇ ਬਚਨਾਂ ਨੂੰ ਗਾਣਾ ਕਰਦਾ। ਬਲ ਬਲ ਜਾਓ ਸਾਧ ਦਰਸਾਰੇ। ਤੇ ਮਹਾਰਾਜ ਜੀ ਕਹਿੰਦੇ ਮੈਂ ਬਲ ਬਲ ਜਾਨਾ ਸਤਿਗੁਰਾਂ ਤੋਂ, ਉਹਨਾਂ ਦੇ ਦਰਸ਼ਨ, ਜਿਨ੍ਹਾਂ ਦੇ ਦਰਸ਼ਨਾਂ ਦੇ ਵਿੱਚ ਸੁੱਖ ਹੈ। ਬਲ ਬਲ ਜਾਉ, ਸਾਧ ਦਾ ਇੱਥੇ ਅਰਥ ਹੈ ਸੱਚਾ ਗੁਰੂ, ਉਹਦੇ ਦਰਸ਼ਨ ਪਾ ਕੇ ਬਲਿਹਾਰ ਕੁਰਬਾਨ ਹੋ ਜਾਨਾ। ਮਨ ਮੈਂ ਰਾਖੋ ਏਕ ਅਸਾਰੇ। ਇਸ ਮਨ ਦੇ ਵਿੱਚ ਮੈਨੂੰ ਇੱਕੋ ਹੀ ਆਸ ਹੈ, ਕਿਉਂਕਿ ਦੁਨੀਆ ਤੇ ਆਸ ਬਣਾਵਾਂਗਾ ਉਹ ਟੁੱਟ ਜਾਵੇਗੀ। ਮਹਾਰਾਜ ਜੀ ਕਹਿੰਦੇ ਮਨ ਮੈਂ ਰਾਖੋ, ਇਸ ਮਨ ਦੇ ਵਿੱਚ ਭਾਈ ਉਹਦੀ ਆਸ ਸੱਚੇ ਮਾਲਕ ਦੀ ਟੇਕ ਰੱਖਣੀ ਚਾਹੀਦੀ ਹੈ। ਨਾਨਕ ਪ੍ਰਭ ਮੇਰੇ ਕਰਨੇ ਹਾਰੇ। ਅਖੀਰਲੀ ਪੰਕਤੀ ਹੈ, ਮਹਾਰਾਜ ਜੀ ਕਹਿੰਦੇ ਹੇ ਨਾਨਕ, ਮਹਾਰਾਜ ਜੀ ਕਹਿੰਦੇ ਮੈਂ ਨਾਨਕ ਪ੍ਰਭ ਮੇਰੇ ਕਰਨੇ ਹਾਰੇ। ਮਹਾਰਾਜ ਜੀ ਕਹਿੰਦੇ ਕਿਉਂ ਉਹ ਸਭ ਕੁਝ ਕਰਨ ਵਾਲਾ ਹਰੀ ਹੈ, ਪ੍ਰਭੂ ਹੈ, ਤੇ ਮੈਂ ਉਹਦੇ ਅੱਗੇ ਮਨ ਅਰਪਣ ਕਰਦਾ ਵਾਂ, ਉਹਦੇ ਆਸਰੀ। ਮਹਾਰਾਜ ਜੀ ਕਹਿੰਦੇ ਉਹ ਸੰਸਾਰ ਉਹਦੇ ਆਸਰੇ ਚੱਲਦਾ, ਉਹਦੇ ਤੇ ਮੈਨੂੰ ਆਸ ਹੈ, ਯਕੀਨ ਹੈ, ਭਰੋਸਾ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਭਾਈ ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।